ਦਰਿਆ ਬਿਆਸ ਵਿਚਲੇ ਚੜ੍ਹੇ ਪਾਣੀ ਦਾ ਅਜੇ ਤੱਕ ਖੌਫ ਜਿਹੜਾ ਵਾ ਲੋਕਾਂ ਦੇ ਮਨ 'ਚ ਉਸ ਤਰ੍ਹਾਂ ਬਰਕਰਾਰ ਹੈ, ਕਿਉਂਕਿ ਦਿਨ ਬ ਦਿਨ ਰਸਤਾ ਪਾਣੀ ਜਿਹੜਾ ਪੱਧਰ ਵੱਧਦਾ ਜਾ ਰਿਹਾ। 1,19,000 ਤੋਂ ਵੱਧ ਗਿਆ, ਅੱਜ 1,20,000 ਤੋਂ ਵੀ ਤਕਰੀਬਨ ਪਾਸ ਜਿਹੜਾ ਕਰ ਗਿਆ। ਲੇਕਿਨ ਉਸ ਦੇ ਨਾਲ ਨਾਲ ਹੀ ਰਈਆ ਕਸਬੇ ਦੇ ਨਾਲ ਪ੍ਰਮੁੱਖ ਪਿੰਡ ਧਿਆਨਪੁਰ ਆ, ਜਿੱਥੇ ਇੱਕ ਵੱਡੀ ਸਾਰੀ ਨਹਿਰ ਗੁਜ਼ਰਦੀ ਆ। ਉਸ ਨਹਿਰ ਦੇ ਵਿੱਚ ਅੱਜ ਸਵੇਰੇ ਤੜਕਸਾਰ 15 ਫੁੱਟ ਤੋਂ ਲੈ ਕੇ 20 ਫੁੱਟ ਤੱਕ ਦਾ ਪਾੜ ਪੈ ਗਿਆ, ਜਿਸ ਕਾਰਨ ਅੱਜ ਸੈਂਕੜੇ ਏਕੜ ਜਿਹੜੀ ਆ ਜ਼ਮੀਨ ਲੋਕਾਂ ਦੀ ਪਾਣੀ ਵਿੱਚ ਡੁੱਬ ਗਈ ਆ। ਕੋਈ ਪਿੰਡ ਵਾਸੀਆਂ ਨਾਲ ਵੀ ਗੱਲ ਕਰਾਂਗੇ, ਇਹ ਘਟਨਾ ਕਿੰਨੇ ਵਜੇ ਦੀ ਹੈ ਤੇ ਉਹਨਾਂ ਵੱਲੋਂ ਕੀ ਇੰਤਜ਼ਾਮ ਜਿਹੜੇ ਕੀਤੇ ਜਾ ਰਹੇ।
ਹਾਂਜੀ, ਮੈਂ ਮਲਕੀਤ ਸਿੰਘ ਜੀ, ਵਾਸੀ ਪਿੰਡ ਕਲੇਰ ਘੁਮਾਣ। ਹਾਂਜੀ ਸਰ, ਸਾਡੇ ਇੱਥੇ ਜਿਹੜੀ ਅੱਜ ਨਹਿਰ ਸਵੇਰੇ 9 ਕੁ ਵਜੇ ਦੀ ਟੁੱਟ ਚੁੱਕੀ ਆ ਔਰ ਸਰ ਅਸੀਂ ਜਿਹੜੇ ਪਿੰਡ ਵਾਸੀ, ਇਲਾਕਾ ਵਾਸੀ ਇਕੱਠੇ ਹੋ ਕੇ ਸਾਰੇ ਜਿਹੜੇ ਅਸੀਂ ਕਾਰਵਾਈ ਪਾ ਰਹੇ ਹਾਂ, ਜੇ ਬੋਰੇ ਵਗੈਰਾ ਮਿੱਟੀ ਦੇ ਭਰ ਕੇ ਲਿਆ ਰਹੇ ਹਾਂ ਤੇ ਪੂਰਾ ਜਿਹੜਾ ਯੋਗਦਾਨ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਕਰ ਰਹੇ ਹਾਂ, ਲੇਕਿਨ ਜਿਹੜਾ ਪਾਣੀ ਦਾ ਜਿਹੜਾ ਵਹਾਅ ਉਹ ਬਹੁਤ ਜ਼ਿਆਦਾ ਤੇਜ਼ ਆ। ਇਸ ਕਰਕੇ ਜਿਹੜੀਆਂ ਸਾਨੂੰ ਕਈ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਵਾ ਤੇ ਤਕਰੀਬਨ ਜਿਹੜਾ ਵਾ 20 ਏਕੜ ਦੇ ਕਰੀਬ ਜਿਹੜਾ ਝੋਨਾ ਉਹ ਡੁੱਬ ਚੁੱਕਾ ਵਾ ਤੇ ਅੱਗੇ ਹੋਰ ਵੀ ਨੁਕਸਾਨ ਜਿਹੜਾ ਵਾ, ਬਹੁਤ ਪਾਣੀ ਤੇਜ਼ ਆ ਰਿਹਾ ਵਾ, ਨੁਕਸਾਨ ਬਹੁਤ ਜ਼ਿਆਦਾ ਹੋਣਾ ਵਾ ਜੇ ਇਹ ਨਾ ਰੋਕਿਆ ਗਿਆ ਤੇ।
ਪ੍ਰਸ਼ਾਸਨ ਕੋਈ ਸਾਥ ਦੇ ਰਿਹਾ?
ਜੀ ਸਰ, ਪ੍ਰਸ਼ਾਸਨ ਸਰ, ਡੀਸੀ ਸਾਹਿਬ ਹੋ ਕੇ ਗਏ ਨੇ ਇੱਥੇ, ਮੌਕਾ ਵੇਖ ਕੇ ਗਏ ਨੇ। ਹੁਣ ਉਹਨਾਂ ਨੇ ਕੀ ਆਰਡਰ ਦਿੱਤੇ ਨੇ ਇਹ ਤਾਂ ਉਹੀ ਜਾਣਦੇ ਨੇ।
ਸੜਕਾਂ ਦੇ ਨੀਚੋਂ ਦੀ ਪਾਣੀ ਜਿਹੜਾ ਵਾ ਉਹ ਜਾ ਰਿਹਾ ਨੇ। ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਪੁੱਜਾ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ, ਐਸਡੀਐਮ ਤੇ ਹੋਰ ਵੀ ਸਾਰੇ ਜਿਹੜੇ ਨੇ ਅਧਿਕਾਰੀ ਮੌਕੇ ਤੇ ਪੁੱਜੇ ਨੇ, ਐਸਐਸਪੀ ਸਾਹਿਬ ਵੀ ਮੌਕੇ ਤੇ ਪੁੱਜੇ ਨੇ। ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਔਰ ਸਾਰੇ ਅਧਿਕਾਰੀ ਜਿੰਨੇ ਵੀ ਹੈਗੇ ਨੇ ਜਾਂ ਕਰਮਚਾਰੀ ਨੇ ਨਗਰ ਪੰਚਾਇਤ ਬਾਬਾ ਬਕਾਲਾ ਔਰ ਸਿਹਤ ਵਿਭਾਗ ਤੇ ਖਾਸ ਕਰਕੇ ਜਿਹੜੇ ਦੂਜੇ ਵਿਭਾਗ ਵੀ ਨੇ, ਬੀਡੀਓ ਆਫਿਸ, ਉਹਨਾਂ ਦੇ ਸਾਰੇ ਕਰਮਚਾਰੀ ਜਿਹੜੇ ਆ ਤਕਰੀਬਨ ਮੌਕਾ ਥਾਂ ਤੇ ਪਹੁੰਚੇ ਨੇ।
ਕੈਨਾਲ 'ਚ ਪਾਣੀ ਜ਼ਿਆਦਾ ਹੋਣ ਕਾਰਨ ਉਹ ਓਵਰ ਟੋਪਲ ਹੋ ਗਈ। ਜਦੋਂ ਓਵਰ ਟੋਪਲ ਹੋ ਗਈ ਤਾਂ ਫਿਰ ਉਹਨੇ ਖੁਰਨਾ ਸ਼ੁਰੂ ਕਰ ਦਿੱਤਾ ਤੇ ਉੱਥੇ ਹੁਣ ਜਿਹੜਾ ਬਰੀਚ ਪਿਆ ਹੈ ਉਹ ਅਸੀਂ ਪਲੱਗ ਕਰ ਰਹੇ ਹਾਂ। ਅਸੀਂ ਪਾਣੀ ਕੁਛ ਛੱਡ ਵੀ ਦਿੱਤਾ ਹੈਗਾ ਤੇ ਪਿੱਛੋਂ ਵੀ ਪਾਣੀ ਬੰਦ ਕਰਾ ਦਿੱਤਾ ਹੈਗਾ। ਇੱਕ ਕਨਾਲ ਹੈਗੀ ਸਭਰਾਓਂ, ਇਹ ਡਰੇਨ ਨਹੀਂ ਹੈਗੀ, ਕਨਾਲ ਹੈਗੀ ਹੈ, ਤਾਂ ਪਿੱਛੋਂ ਵੀ ਅਸੀਂ ਪਾਣੀ ਜਿਹੜਾ ਹੈ ਬੰਦ ਕਰਾ ਦਿੱਤਾ। ਇਹਦਾ ਇਫੈਕਟ ਹੁਣ ਸਾਨੂੰ 3-4 ਘੰਟਿਆਂ 'ਚ ਵੇਖਣ ਨੂੰ ਮਿਲ ਜੇਗਾ, ਪਾਣੀ ਸੈਟਲ ਹੋ ਜਾਏਗਾ। ਤੇ ਜਿਹੜੇ ਤਿੰਨ ਪਿੰਡਾਂ 'ਚ ਹੋ ਸਕਦਾ ਕਿ ਫਸਲ ਤੱਕ ਥੋੜਾ ਪਾਣੀ ਜਿਹੜਾ ਹੈਗਾ ਪਹੁੰਚ ਜਾਵੇ, ਉਹਨਾਂ ਨੂੰ ਅਸੀਂ ਅਲਰਟ ਕਰ ਦਿੱਤਾ ਹੈਗਾ। ਉੱਥੇ ਕੋਈ ਰੈਜ਼ੀਡੈਂਸ਼ੀਅਲ ਏਰੀਆ ਨੂੰ ਵੀ ਕੋਈ ਨੁਕਸਾਨ ਨਹੀਂ ਹੋਣਾ। ਫਸਲਾਂ ਤੱਕ ਪਾਣੀ ਜ਼ਰੂਰ ਪਹੁੰਚ ਸਕਦਾ ਹੈਗਾ because ਅਸੀਂ ਡਾਇਵਰਟ ਕੀਤਾ ਹੈ ਪਾਣੀ। ਇੱਕ ਅਸੀਂ ਸੜਕ ਬੰਦ ਕਰਾਈ ਜ਼ਰੂਰ ਹੈ ਬਾਈ ਵੇ ਆਫ ਐਬੰਡੈਂਟ ਕੌਸ਼ਨ, ਕਿਉਂਕਿ ਇਹ ਨਾ ਹੋਵੇ ਕਿ ਪਾਣੀ ਸੜਕ ਤੇ ਓਵਰ ਟੋਪਲ ਕਰ ਜੇ ਤੇ ਕੋਈ ਜਿਹੜਾ ਕੋਈ ਟ੍ਰੈਫਿਕ ਉਹਦੇ ਤੇ ਜਾ ਰਿਹਾ ਉਹਨੂੰ ਕੋਈ ਨੁਕਸਾਨ ਪਹੁੰਚੇ। ਸੋ ਉਹਦੇ ਲਈ ਅਸੀਂ ਇਹ ਸਟੈਪਸ ਲਿੱਤੇ ਹੈ ਬਾਈ ਵੇ ਆਫ ਐਬੰਡੈਂਟ ਕੌਸ਼ਨ ਤੇ ਬਾਕੀ ਅਸੀਂ ਇਹਨੂੰ ਫਿਲ ਕਰਾ ਰਹੇ ਹਾਂ।
ਕੋਈ ਜਾਨੀ ਮਾਲੀ ਨੁਕਸਾਨ ਮੈਡਮ ਜੀ ਕੋਈ?
ਬਿਲਕੁਲ, ਬਿਲਕੁਲ ਵੀ ਨਹੀਂ ਜੀ, ਬਿਲਕੁਲ ਵੀ।
ਮਾਲ ਡੰਗਰ ਲੋਕਾਂ ਦੇ ਹੈਗੇ ਨੇ, ਫਸਲਾਂ ਫੁਸਲਾਂ ਦੀ?
ਅਸੀਂ ਨਾ ਸਾਰਿਆਂ ਨੂੰ ਤਾਂ ਹੀ ਅਲਰਟ ਕੀਤਾ ਹੈਗਾ ਕਿ ਫਸਲਾਂ ਤੱਕ ਜੋ ਹੈ ਪਾਣੀ ਪਹੁੰਚ ਸਕਦਾ ਹੈ। ਵੈਸੇ ਜੇ ਪਾਣੀ ਉਤਰ ਜਾਂਦਾ ਤਾਂ ਫਸਲ ਨੂੰ ਵੀ ਕੋਈ ਨੁਕਸਾਨ ਨਹੀਂ ਹੋਏਗਾ, ਬਟ ਸਰਕਾਰ ਵੱਲੋਂ ਬਹੁਤ ਹੀ ਸਟ੍ਰਿਕਟ ਹਦਾਇਤਾਂ ਹੈਗੀਆਂ ਕਿ ਜੇਕਰ ਕੋਈ ਫਸਲ ਨੂੰ ਨੁਕਸਾਨ ਹੁੰਦਾ ਹੈ ਤਾਂ ਆਪਾਂ ਉਹਦੀ ਭਰਪਾਈ ਵੀ ਕਰਾਂਗੇ। ਸੋ ਬਟ ਸਾਨੂੰ ਇਹ ਹੋਪ ਹੈਗੀ ਹੈ ਕਿ ਪਾਣੀ ਜੇ ਮੀਂਹ ਜਿਹੜਾ ਹੈਗਾ ਇਸ ਤਰ੍ਹਾਂ ਨਾ ਕੱਲ੍ਹ ਨੂੰ ਥੋੜ੍ਹਾ ਜਿਹਾ ਕਲੀਅਰ ਹੁੰਦਾ ਹੈ ਜਾਂ ਪਰਸੋਂ ਤੱਕ ਵੀ ਥੋੜ੍ਹਾ ਜਿਹਾ ਕਲੀਅਰ ਹੋ ਜਾਂਦਾ ਹੈ, ਤਾਂ ਜਿਹੜਾ ਪਾਣੀ ਆਪੇ ਉਤਰ ਜਾਏਗਾ ਫਸਲ ਤੋਂ, ਖਰਾਬ ਹੋਣ ਦੇ ਫਿਰ ਚਾਂਸਸ ਘੱਟ ਜਾਂਦੇ ਹੈ।
ਇਹਨੂੰ ਪਲੱਗ ਕਰਨ ਲੱਗਿਆ ਅੰਦਾਜ਼ਾ ਕਿੰਨਾ ਕੁ ਟਾਈਮ ਲੱਗ ਰਿਹਾ ਸੀ ਵੈਸੇ?
I don't think ਜ਼ਿਆਦਾ ਟਾਈਮ ਲੱਗਣਾ ਚਾਹੀਦਾ ਹੈ। I think 2-3 ਘੰਟਿਆਂ 'ਚ, ਕਿਉਂਕਿ ਪਿੱਛੇ ਵੀ ਅਸੀਂ ਪਾਣੀ ਬੰਦ ਕਰ ਦਾਂਗੇ, ਅੱਗੇ ਵੀ ਜਿਹੜੀ ਪਾਣੀ ਜਿਹੜਾ ਭਰ ਗਿਆ ਸੀ ਉਹ ਵੀ ਅਸੀਂ ਡਿਵਰਟ ਕਰ ਦਿੱਤੀ ਹੈ ਤੇ ਹੁਣ ਅਸੀਂ ਪਲੱਗ ਵੀ ਕਰਨ ਲੱਗੇ। ਮੈਨੂੰ ਲੱਗਦਾ 3-4 ਘੰਟਿਆਂ 'ਚ ਸਾਨੂੰ ਇਹ ਡਾਊਨ ਹੋ ਜਾਏਗਾ ਸਾਰਾ।
ਬੋਰੇ ਲਿਆਂਦੇ ਜਾ ਰਹੇ ਨੇ ਤਾਂ ਜੋ ਪਾੜ ਨੂੰ ਜਲਦੀ ਤੋਂ ਜਲਦੀ ਜਿਹੜੀ ਆ ਉਹ ਪੂਰਿਆ ਜਾ ਸਕੇ। ਪਿੰਡ ਧਿਆਨਪੁਰ ਤੇ ਆਸ-ਪਾਸ ਦੇ ਲੋਕ ਜਿਹੜੇ ਆ ਇਸ ਦੀ ਮਦਦ ਵਿੱਚ ਜਿਹੜੇ ਜੁਟੇ ਹੋਏ ਨੇ। ਇਹ ਜਿਹੜਾ ਪਾਣੀ ਆ ਬਹੁਤ ਬੜੀ ਸਪੀਡ ਦੇ ਨਾਲ ਜਿਹੜਾ ਆ ਰਿਹਾ। ਪਿੱਛੋਂ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਪਾਣੀ ਦੀ ਸਪੀਡ ਨੂੰ ਘਟਾਉਣ ਵਾਸਤੇ ਔਰ ਇਹਦਾ ਵਹਾਅ ਘਟਾਉਣ ਵਾਸਤੇ ਸਭਰਾਉ ਨਹਿਰ ਤੋਂ ਇਸਦਾ ਪਾਣੀ ਜਿਹੜਾ ਵਾ ਉਥੋਂ ਪਿੱਛੇ ਇਨਫੋਰਮ ਕਰਕੇ ਕਢਾ ਦਿੱਤਾ ਗਿਆ। ਅਗਲੇ ਪਾਸੇ ਜਿਹੜੇ ਦਰ ਸੀਗੇ ਉਹ ਦਰ ਖੋਲ੍ਹ ਦਿੱਤੇ ਗਏ ਤਾਂ ਕਿ ਪਾਣੀ ਦਾ ਲੈਵਲ ਜਿਹੜਾ ਉਹ ਡਾਊਨ ਆ ਜਾਏ ਤੇ ਪਾਣੀ ਜਿਹੜਾ ਬਹੁਤਾ ਫਲੋ ਹੋ ਕੇ ਦੂਸਰੇ ਖੇਤਾਂ ਵਿੱਚ ਨਾ ਜਾਵੇ। ਪ੍ਰਸ਼ਾਸਨ ਜਿਹੜਾ ਇਸ ਵੇਲੇ ਪੂਰੇ ਪੱਬਾਂ ਭਾਰ, ਜ਼ਿਲ੍ਹਾ ਅੰਮ੍ਰਿਤਸਰ ਦਾ ਪੂਰਾ ਪ੍ਰਸ਼ਾਸਨ, ਬਾਬਾ ਬਕਾਲਾ ਸਾਹਿਬ ਦਾ ਪੂਰਾ ਪ੍ਰਸ਼ਾਸਨ ਇਹ ਵੇਲੇ ਮੌਕੇ ਸਥਾਨ 'ਤੇ ਪਹੁੰਚਿਆ ਨੇ। ਲੋਕਾਂ ਦੇ ਮਨ ਵਿੱਚ ਦਹਿਸ਼ਤ ਹੈ ਕਿ ਇਹ ਪਾਣੀ ਦਾ ਅਗਰ ਵੱਧ ਜਾਂਦਾ ਤਾਂ ਉਹਨਾਂ ਦੇ ਘਰਾਂ ਨੂੰ, ਫਸਲਾਂ ਨੂੰ ਤੇ ਮਾਲ ਡੰਗਰ ਨੂੰ ਜਿਹੜਾ ਖਤਰਾ ਪੈਦਾ ਹੋ ਸਕਦਾ। ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC News, ਪਿੰਡ ਧਿਆਨਪੁਰ।